ਕੌਡੀ, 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 ਕੌਡੀ।
ਬੈਠੇ ਐ ਲੋਕ, ਕਹਿੰਦੇ ਵੀ ਸਵਾਦ ਲੈਣਾ ਹੈ, ਸਵਾਦ ਲੈਣਾ ਜੇ ਦੁੱਗਾ ਵਾਲਾ ਖੁੱਲ੍ਹਾ ਲੱਗ ਜੇ, ਖੁੱਲ੍ਹਾ ਲੱਗ ਜੇ, ਖੁੱਲ੍ਹਾ ਲੱਗ ਜੇ। ਪਰ ਰਵੀ, ਰਵੀ, ਅੰਬਾ, ਰਵੀ, ਅੰਬਾ, ਰਵੀ, ਅੰਬਾ, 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 ਖਿੱਚ, ਖਿੱਚ ਅੰਬਿਆ, ਹੁਣ ਨਹੀਂ। ਆਓ ਅੜ ਗਿਆ, ਆਓ ਸਾਹੋਕੇ ਵਾਲਾ ਅੜ ਗਿਆ।
ਓ ਮੇਲਾ ਨੱਚ ਉੱਠਿਆ।
ਨੱਚ ਪਿਆ ਮੇਲਾ, ਨੱਚ ਪਿਆ ਮੇਲਾ। ਅੱਗੇ ਵਾਲਿਓ, ਤੁਹਾਡੇ ਇਲਾਕੇ ਦਾ ਮੁੰਡਾ ਆ ਗਿਆ, ਕੀ ਖਿਆਲ ਆ?
ਓ ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ। ਗੁਰੀ ਦੇ ਸਾਬੀ ਫੇਸ ਲੁੱਕ ਸਲੂਨ ਵਾਲੇ ਵੀਰ ਨੇ, ਐਬਕ ਤੋਂ ਆਏ ਨੇ, ਧੰਨਵਾਦ ਹੈ ਗੁਰੀ ਦੇ ਸਾਬੀ ਹੋਣੀਂ ਵੀਰ, ਸਾਡੀਆਂ ਸਭ ਲਈ ਦੁਆਵਾਂ। Every day not Sunday.
ਆਓ ਕਿ ਨਾਗ ਆ, ਮੈਂ ਨਹੀਂ ਕਹਿੰਦਾ, ਲੋਕ ਕਹਿੰਦੇ ਆ ਵੀ ਮਾਹੌਲ ਬਣ ਜਾਣਾ ਹੈ, ਮਾਹੌਲ ਬਣ ਜਾਣਾ ਹੈ। ਦੁੱਗਾ ਵਾਲਾ ਨਹੀਂ, ਰਵੀ, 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 ਸਾਹੋਕੇ, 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 ਭਰ ਗਿਆ ਬਗਲ। ਨਹੀਂ ਅੰਬਿਆ, ਤੂੰ ਸਿਰਾ ਹੈ। ਜਿਹੜੇ ਜਿਹੜੇ ਮੰਨਦੇ ਆ।
ਤੇ ਮਿੱਤਰੋ, ਆਓ ਆ ਗਿਆ ਕਹਿੰਦੇ ਸੁਲਤਾਨ ਸ਼ਮਸ਼ਪੁਰੀਆ। ਕਬੱਡੀ, ਕਬੱਡੀ, ਕਬੱਡੀ। ਦੁੱਗਾ ਵਾਲਾ, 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 ਦੁੱਗਾ ਵਾਲਾ।
ਮਹਿੰਗੀ ਟੱਕਰ। ਆ ਸਿਰਾ ਆ ਸਿਰਾ, ਆ ਸਿਰਾ ਹੋ ਗਿਆ। ਆ ਸਿਰਾ ਹੋ ਗਿਆ। ਆ ਮੇਲਾ ਨੱਚ ਉੱਠਣਾ ਹੁਣ ਮੇਰੇ ਪੰਜਾਬੀ ਵੀਰੋ, ਦੁੱਗਾ ਵਾਲੇ ਦਾ ਸੁਲਤਾਨ ਨੂੰ ਜੱਫਾ।
ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ।
ਸਾਹਮਣੇ ਕਬੱਡੀ ਅੰਬਾ ਦੁੱਗਾ ਵਾਲਿਆ। ਆਓ ਮੇਲਾ ਬਣ ਜਾਣਾ ਦੁੱਗਾ ਵਾਲਿਆ, ਦੁੱਗਾ ਵਾਲਿਆ ਮੇਲਾ ਬਣ ਜਾਣਾ, ਮੇਲਾ ਬਣ ਜਾਣਾ, ਮੇਲਾ ਬਣ ਜਾਣਾ। ਪਰ ਦੂਜੇ ਪਾਸੇ ਦੀਪਾ, ਦੀਪਾ ਸਾਂਧਰਿਆਂ ਵਾਲਾ ਮੇਰੇ ਵੀਰੋ, ਅੰਬਾ ਨਹੀਂ ਲੋਟ ਆਉਂਦਾ, ਓਏ ਅੰਬਾ ਨਹੀਂ ਲੋਟ ਆਉਂਦਾ, ਓਏ ਅੰਬਾ ਨਹੀਂ ਲੋਟ ਆਉਂਦਾ। ਇਹਨਾਂ ਤੋਂ ਅੰਬਾ ਨਹੀਂ ਲੋਟ ਆਉਂਦਾ, ਇਹਨਾਂ ਤੋਂ ਅੰਬਾ ਨਹੀਂ ਲੋਟ।